ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ। ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੀਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ।
ਹਾਂ, ਤਾਂ ਇਹ ਕੈਮਰੇ ਕੂਮਰੇ ਬੜੇ ਲੱਗੇ, ਬੰਦਾ ਕਰੇ ਕੀ? ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਹੁੰਦਾ ਹੈ।
ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ। ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਇਹਨਾਂ ਨੇ।
ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅਸੀਂ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਜਿਹੜਾ ਵੀਡੀਓ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋ, ਇਹ ਸਾਨੂੰ ਸੋਸ਼ਲ ਮੀਡੀਆ ਤੋਂ ਮਿਲਿਆ ਹੈ। ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਇਸ ਦੇ ਪਿੱਛੇ ਕੀ ਕਾਰਨ ਹਨ। ਤੁਸੀਂ ਆਪ ਜੀ ਦੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨੇ ਨੇ। ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅੱਗੇ ਤੋਂ ਇਹੋ ਜਿਹੇ ਵੀਡੀਓ ਵੇਖਣ ਵਾਸਤੇ। ਚਲੋ ਵੇਖਦੇ ਹਾਂ ਪੂਰਾ ਵੀਡੀਓ।
ਜਿੰਨੇ ਵੀ ਆਏ ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ। ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ, ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ, ਇਹ ਬਹਿਰੂਪੀ ਹੈ। ਪਹਿਲੀ ਗੱਲ ਤਾਂ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ। ਇਹ ਮੈਂ ਜਾਣਦਾ, ਮੇਰੇ ਮਹਾਰਾਜ ਜਾਣਦੇ ਨੇ, ਠੀਕ ਹੈ। ਦੂਸਰੀ ਚੀਜ਼ ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ, ਪਰਚਿਆਂ ਤੋਂ ਨਹੀਂ ਡਰਦੇ। ਇਹ ਚੀਜ਼ਾਂ, ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ, ਇੱਕ ਇਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਨਾ ਦੁਬਾਰਾ, ਉਹਨੂੰ ਦੁਬਾਰਾ ਸੱਟਣ ਵਾਲੀ ਚੀਜ਼ ਹੋ ਗਈ। ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ, ਚਲੋ ਜੋ ਵੀ ਕੁਝ ਕਰਦੇ ਸਹੀ ਸੀ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿੱਦਾਂ ਦਾਗ ਲਾਇਆ। ਮੈਂ ਤੁਹਾਨੂੰ ਇੱਕ ਕਲੀਅਰ, ਮੈਂ ਇਹਨਾਂ ਦੀ ਕਦੇ ਕਿਸੇ ਦੀ ਪਰਸਨਲ ਲਾਈਫ ਤੇ ਨਹੀਂ ਜਾਊਂਗਾ। ਇਹ ਬੇਸ਼ੱਕ ਮੇਰੀ ਪਰਸਨਲ ਲਾਈਫ ਨੂੰ ਲੈ ਕੇ ਕਦੇ ਬਿਗ ਬੋਸ ਦਾ ਮੁੱਦਾ ਛੇੜ ਲੈਂਦੇ ਆ, ਕਦੇ ਕੁਛ ਛੇੜ ਲੈਂਦੇ ਆ ਕਿ ਬਿਗ ਬੋਸ, ਬਿਗ ਬੋਸ। ਯਾਰ ਆ ਜੋੜੇ ਹੱਥ, ਬਿਗ ਬੋਸ ਨੂੰ ਆਪਣੀ ਜੇਬ 'ਚ ਪਾ ਕੇ ਰੱਖ ਲਓ ਆਪਣੇ ਕੋਲ। ਮੈਨੂੰ ਨਾ ਬਿਗ ਬੋਸ ਨਾਲ ਲੈਣ ਦੇਣ ਸੀਗਾ। ਔਰ ਦੂਜੀ ਗੱਲ, ਮੇਰੀ ਕੋਈ ਕਹਿੰਦੇ ਨਾ ਕੋਈ ਬੰਦਾ ਅਗਰ ਇਹੋ ਜਿਹੀਆਂ ਕੰਟਰੋਵਰਸੀ, ਕੋਈ ਮੇਰੀ ਕੋਈ ਗਰਲਫ੍ਰੈਂਡ ਨਹੀਂ ਸੀ, ਮੈਂ ਆਪਣੀ ਵਾਈਫ ਦੇ ਨਾਲ ਆ ਤੇ ਮੇਰੀ ਆਪਣੀ ਵਾਈਫ ਦੇ ਨਾਲ ਮੈਂ ਪੂਰੀ ਜ਼ਿੰਦਗੀ ਆਉਣ ਵਾਲੀ, ਪੂਰਾ ਆਉਣ ਵਾਲਾ ਮੇਰਾ ਜਿੰਨਾ ਚਿਰ ਦਾ ਵੀ ਸਮਾਂ ਇਸ ਧਰਤੀ ਤੇ ਮੈਂ ਉਹਦੇ ਨਾਲ ਕੱਟਣਾ ਵਾ। ਤੇ ਕੋਈ ਵੀ ਇਨਸਾਨ ਇੱਦਾਂ ਦੀ ਹਰਕਤ ਨਹੀਂ ਕਰੇਗਾ। ਜਿਹੜੇ ਤੇ ਪਿਆਰ ਵਾਲੇ ਨੇ, ਜਿਹੜੇ ਤੇ ਸਮਝਣ ਵਾਲੇ ਨੇ, ਉਹ ਇਸ ਚੀਜ਼ ਨੂੰ ਸਮਝਦੇ ਵੀ ਨੇ। ਜਿਹੜੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੁਛ ਲੋਕ ਨਾ ਸਾਡੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿੱਦਾਂ ਦੇ ਹੁੰਦੇ ਨਹੀਂ, ਸਾਨੂੰ ਉੱਦਾਂ ਦਾ ਦਿਖਾ ਦਿੰਦੇ ਨੇ ਬਾਰ-ਬਾਰ ਕਿ ਇਹ ਜੀ ਬਿਗ ਬੋਸ ਲਈ ਕੀਤਾ ਗਿਆ। ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆਹ ਕੰਮ ਕਰ ਤੇ ਤੇਰੇ ਨੂੰ ਅਸੀਂ ਬਿਗ ਬੋਸ ਚ ਲਵਾਂਗੇ? ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ। ਉਸ ਤੋਂ ਬਾਅਦ ਦੂਸਰੀ ਚੀਜ਼ ਆ ਜਾਂਦੀ ਹੈ ਜੀ, ਆਪਾਂ ਗੱਲ ਕਰੀਏ ਇਹਨਾਂ ਦੇ ਉੱਤੇ ਗੱਲ, ਹਾਂ ਮੈਂ ਪਹਿਲੇ ਇਹਨਾਂ ਦੀ ਗੱਲ ਕਲੀਅਰ ਕਰ ਲਵਾਂ। ਇਹਨਾਂ ਨੇ ਬਿਗ ਬੋਸ ਦੀ ਗੱਲ ਕੀਤੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿੱਖੀ ਨੂੰ ਸਿੱਖ ਐਜ਼ ਅ ਸਿੱਖ ਹੋਣ ਦੇ ਨਾਮ ਤੇ ਮੈਨੂੰ ਸਰਟੀਫਾਈ ਕੀਤਾ ਕਿ ਇਹ ਬੰਦਾ ਸਿੱਖ ਨਹੀਂ ਹੈਗਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂਗਾ, ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ, ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਆ ਮੇਰੀ ਇਹ ਵੀਡੀਓ ਵੇਖਿਓ, ਪਹਿਲੇ ਪੂਰੀ ਵੀਡੀਓ ਸੁਣਿਓ, ਮੈਂ ਆਪਣੀ ਕਲਿੱਪ ਕੱਟ ਕੇ ਉਹ ਵੀਡੀਓ ਪਾਉਣ ਲੱਗਾ।
ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ ਆ।
ਹੈਂ?
ਹਾਂ, ਮੈਂ ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ ਬੰਦਾ ਬੜੇ।
ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਹੁੰਦਾ ਹੈ ਵੀ ਤਿੰਨ ਚਾਰ ਵਾਰੀ ਫਿਰ ਗਲਤੀ ਹੋ ਜਾਂਦੀ ਆ।
ਅੱਛਾ, ਚਲੋ ਚਲੋ। ਹਾਂ, ਅੱਛਾ, ਗੱਲ ਕਰ ਲਓ ਉਹਨਾਂ ਨਾਲ ਕਿ ਜਥੇਬੰਦੀਆਂ ਹੈਗੀਆਂ ਨੇ ਤਿੰਨ ਤੇ ਉਹਨਾਂ ਕਹਿੰਦਾ ਵੀ ਪੰਜਾਬ ਵਿੱਚ ਵੀ ਸੇਵਾ ਤੇ ਮੈਂ ਚੁੱਪ ਕਰਕੇ ਚਲੇ
ਨਹੀਂ, ਹੁਣ ਉਹ ਕਰ ਸਕਦਾ, ਮੇਰੇ ਹੱਥ ਵਿੱਚ ਹੀ ਚੀਜ਼ਾਂ ਨਹੀਂ।
ਕਰੋ ਗੱਲ ਕਰਕੇ ਦੱਸ ਕਰੋ ਨਾ ਫੋਨ ਤੇ ਗੱਲ।
ਤਾਂ ਹੀ ਤਾਂ ਉਹਨੇ ਪਰਸੋਂ ਆਉਣਾ ਜਾਂ ਫਿਰ ਉਹ ਕਰਦੇ।
ਤੁਸੀਂ ਫੋਨ ਤੇ ਗੱਲ ਕਰੋ ਨਾ, ਸਾਨੂੰ ਤੇ ਦੱਸੋ ਬ੍ਰਦਰ ਉੱਤੇ ਕਰ ਲਓ, ਥੱਲੇ ਹੋ ਕੇ ਕਰ ਲਓ, ਮੈਨੂੰ ਕੀ ਗੱਲ।
ਉਹ ਨਹੀਂ, ਉਹ ਗੱਲ ਕਰਨ ਚ ਨਹੀਂ ਪਤਾ ਕਿ ਥੱਲੇ ਮੈਂ ਕਿਸੇ ਸਾਹਮਣੇ ਗੱਲ ਨਹੀਂ ਕਰਦਾ, ਗੱਲ ਤਾਂ ਮੈਂ ਜਿੱਥੇ ਮਰਜ਼ੀ ਕਰ ਲੂੰਗਾ।
ਹਾਂ, ਕਰ ਲਓ, ਕਰ ਲਓ ਤੁਸੀਂ ਕਾਲ ਕਹਿਣ ਦੇ ਕੀ ਕਹਿੰਦਾ, ਤੁਹਾਨੂੰ ਜਵਾਬ ਦੇ ਦਿਓ। ਮੈਂ ਉਹਨੂੰ ਸਪਸ਼ਟੀਕਰਨ ਦੇ ਦੇ ਆਪਣਾ ਕਿਉਂ ਬਣਾਈ ਵੀਡੀਓ, ਕੁਛ ਕੋਈ ਕੁਛ ਦਾ ਨਹੀਂ ਥੱਲੇ ਵੀ ਕੋਈ ਗੱਲ ਕਰਕੇ ਕੀ ਗੱਲ।
ਤੇ ਇਹ ਜੇ ਤੁਸੀਂ ਕਹਿੰਦੇ ਵੀ 50 ਦਾ ਵੀ ਹੋ ਜਾਏਗੀ, ਇਹ ਜੇ ਹੱਥ ਤੇ ਜ਼ਿਆਦਾ ਕੁਝ ਨਹੀਂ ਆਏਗਾ।
ਉਹ ਤਾਂ ਫੇਰ ਫੇਰ ਹੀ ਹੈ ਨਾ, ਸਭ ਤੋਂ ਵੱਡੀ ਗੱਲ ਫਿਰ ਆਪਾਂ ਗੱਲ ਕਰੀਏ।
ਮੈਨੂੰ ਇਹ ਚੀਜ਼ਾਂ ਨਹੀਂ ਆਪਣੇ ਹੱਥ 'ਚ ਹੈਗੀਆਂ ਮੈਂ ਤੁਹਾਨੂੰ ਕਹਾਂ ਕਿ ਹਾਂ ਵੀ ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਕਰਾ ਦੂੰਗਾ ਵੀ ਆ ਯਾਰ।
ਹਾਂ, ਤੁਸੀਂ ਕਿਉਂ ਕਰਦੇ ਆ ਵੀ ਉਹਦੇ ਨਾਲ ਗੱਲ ਕਰੋ ਜਿਹਨੇ ਗਲਤੀ ਕੀਤੀ ਨਹੀਂ ਤੁਹਾਨੂੰ ਥੋੜੀ।
ਕਿਉਂਕਿ ਮੈਂ ਤੇ ਇਹ ਵੀ ਨਹੀਂ ਕਹਿੰਦਾ ਕਿ ਉਹਨੇ ਗਲਤੀ ਕੀਤੀ ਹੈ, ਠੀਕ ਆ, ਉਹਨੇ ਬਣਾਈ ਆ, ਉਹ ਤੇ ਤਿੰਨ ਚਾਰ ਵਾਰੀ ਹਮਲੇ ਹੋਏ ਆ, ਠੀਕ ਆ, ਰਾਤਾਂ ਨੂੰ ਤੇ ਰਾਤਾਂ ਨੂੰ ਲੋਕਾਂ ਨੇ ਵੀ ਉਹਦੀ ਫੋਟੋਆਂ ਕਰਾਈ।
ਹੂੰ ਹੂੰ
ਉਹ ਚਲੋ ਹੁਣ ਕੋਈ ਸਾਰੇ ਜਾਣੇ ਉਹਨੂੰ ਸਮਝ ਲੈਣ ਕਿ ਸਾਨੂੰ ਕਹਿ ਦਿੱਤਾ ਆ, ਇਹਦੇ ਵਿੱਚ ਉਹ ਵੀ ਕੁਝ ਨਹੀਂ ਕਰ ਸਕਦਾ।
ਸਾਰੇ ਚੀਜ਼ਾਂ
ਹੁਣ ਮੰਨ ਲਓ ਤੁਸੀਂ ਕੋਈ ਚੀਜ਼
ਨਹੀਂ, ਉਹਨੇ ਜਿਹੜੀ ਗੱਲ ਕਹੀ ਹੈ ਨਾ, ਉਹ ਤੇ ਸਪਸ਼ਟੀਕਰਨ ਆਪਣਾ ਦੇ ਦੇ, ਆਪਣੀ ਵੀਡੀਓ ਕਰੇ ਕਿ ਮੈਂ ਸਾਰਿਆਂ ਨੂੰ ਨਹੀਂ ਕਿਹਾ, ਕਹਿ ਸਕਦਾ ਨਹੀਂ।
ਉਹ ਹੁਣ ਆਊਗਾ ਕਹਿ ਸਕਦਾ, ਉਹ ਹੁਣ ਆਊਗਾ ਤਾਂ ਹੀ ਆ।
ਟਾਈਮ ਦੋ ਕਿੱਦਣ ਆਉਂਦਾ ਵਾ ਮੈਂ ਤੋਂ ਉੱਥੇ ਅਸੀਂ ਉੱਧਰੋਂ ਥਾਣੇ ਤੋਂ ਹੋ ਕੇ ਨਿਕਲ ਜਾਂਦੇ ਆ ਤੇ ਉਧਰ ਜੋ ਮੈਂ ਸਪਸ਼ਟੀਕਰਨ ਹੁੰਦਾ ਵਾ, ਮੈਂ ਜੀ ਉਹਨਾਂ ਥਾਣੇ ਦਾ ਮਿਲ ਕੀ ਹੁੰਦਾ।
ਉਹਨੇ ਪਰਸੋਂ ਆਉਣਾ। ਉਹ ਤੁਸੀਂ ਕੋਈ ਨਹੀਂ ਮਿਲ ਲਓ ਉਹਨਾਂ ਨੇ, ਪਰਸੋਂ ਆਉਣਾ ਹੈ, ਅੱਜ ਤਰੀਕ ਹੈਗੀ ਆ।
ਹਾਂ, ਨੰਬਰ ਮੇਰਾ ਆ ਗਿਆ ਨਾ?
ਹਾਂ,
ਮੈਨੂੰ ਫੋਨ ਕਰਕੇ ਦੱਸ ਦਿਓ ਕਿ ਕਿੱਦਣ ਆਉਂਦਾ, ਸ਼ਾਮਾਂ ਤੱਕ ਦੱਸ ਦਿਓ ਜ਼ਰੂਰ।
ਠੀਕ
ਠੀਕ ਹੈ, ਤੇ ਥਾਣੇ ਤੋਂ ਹੋ ਕੇ ਗੱਲ ਕਰਕੇ ਫਿਰ ਆਪਾਂ।
ਠੀਕ ਹੈ।
ਜਦੋਂ ਇਹ ਵੀਡੀਓ ਬਣਾ ਲਈਆਂ ਇਹਨਾਂ ਨੇ, ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੁਣੀ ਲਈਆਂ ਹੋਣੀਆਂ। ਇਹਨਾਂ ਦੇ ਨਾਲ ਇੱਕ ਆਹ ਭਾਈ ਸਾਹਿਬ ਹੈਗੇ ਆ, ਤੁਸੀਂ ਆਹ ਦੇਖੋ, ਆਹ ਤਸਵੀਰ ਦੇਖੀ ਹੋਣੀ ਹੈ ਵਿੱਚ ਆਹ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ।
ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੂਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ 50,000 ਰੁਪਏ ਦੇ ਦਿਓ। ਆ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ 50,000 ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਏਅਰਫੋਨ ਨਹੀਂ ਲੱਗੇ, ਏਅਰਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ। ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ। ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਝੁਕਣ ਨੂੰ ਤਿਆਰ ਹਾਂ। ਜਿਹੜਾ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ, ਪਰ ਤੁਸੀਂ ਇਦਾਂ ਦੀ ਘਟੀਆ ਕਰਤੂਤ ਕੀਤੀ ਹੈ, ਤੁਸੀਂ ਅੰਦਰ ਆ ਕੇ 50,000 ਦੀ ਡਿਮਾਂਡ ਕਰ ਰਹੇ ਹੋ, ਮੁੰਡਾ ਤੁਹਾਨੂੰ ਕਹਿ ਰਿਹਾ ਮੈਂ 50,000 ਕਿੱਥੋਂ ਦੇ ਦਾਂ, ਤੇ ਤੁਸੀਂ ਕਹਿ ਰਹੇ ਹੋ ਉਹਨੂੰ ਫੋਨ ਕਰੋ ਜਿਹਨੇ ਵੀਡੀਓ ਪਾਈ ਹੈ। ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲਓ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ। ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ ਔਰ ਮੈਨੂੰ ਇਹ ਸੀਗਾ ਕਿ ਯਾਰ ਮੈਂ ਅੱਜ ਤੱਕ ਚੁੱਪ ਬੈਠਾ ਰਹਾਂਗਾ ਤੇ ਮੇਰੇ ਤਾਂ ਪੱਖ 'ਚ ਕਦੇ ਕੋਈ ਆਇਆ, ਕੋਈ ਬੋਲੇ ਨਾ ਬੋਲੇ, ਠੀਕ ਹੈ, ਜੇ ਕੋਈ ਬੋਲਦਾ ਤੇ ਪਬਲਿਕ ਉਹਨੂੰ ਵੀ ਬੋਲਦੀ ਕਿ ਤੂੰ ਉਹਨਾਂ ਦੀ ਸਪੋਰਟ ਕਿਉਂ ਕਰਦਾ, ਪਰ ਮੈਂ ਆਪਣੀ ਸਪੋਰਟ 'ਚ ਜੇ ਮੈਂ ਆਪ ਨਹੀਂ ਬੋਲਾਂਗਾ ਮੈਂ ਕਿੰਨਾ ਚਿਰ ਤੱਕ ਚੁੱਪ ਰਹਿ ਜਾਵਾਂਗਾ। ਮੈਂ ਇਸ ਕਰਕੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਕਿ ਚਲੋ ਗੱਲ ਠੰਡੀ ਹੁੰਦੀ, ਮੇਰੇ ਬੋਲਿਆਂ ਜ਼ਿਆਦਾ ਵੱਧ ਜਾਂਦੀ ਹੈ, ਮੇਰੀ ਗੱਲ ਦੂਰ ਤੱਕ ਜਾਂਦੀ ਹੈ, ਮੈਨੂੰ ਸ਼ਾਂਤ ਰਹਿਣਾ ਚਾਹੀਦਾ। ਇਹੀ ਕੋਸ਼ਿਸ਼ ਕਰਦੇ ਹਾਂ ਅਸੀਂ, ਕਦੇ ਕਿਸੇ ਕੰਟਰੋਵਰਸੀ 'ਚ ਪੈਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੈਂ ਇਹਨੂੰ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹਨਾਂ ਦੀ ਸੀਸੀਟੀਵੀ ਫੁਟੇਜ ਪਾ ਦੀ ਹੈ, ਉਹਨਾਂ ਦੇ ਉੱਤੇ ਇਲਜ਼ਾਮ ਲਾਏ, ਮੈਨੂੰ ਨਹੀਂ ਪਤਾ ਹੈ, ਮੇਰੇ ਲਈ ਰਿਸਕੀ ਹੈ ਇਸ ਚੀਜ਼ ਲਈ ਬੋਲਣਾ, ਪਰ ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਕੁਝ ਨਹੀਂ ਪਤਾ। ਵੈਸੇ ਤਾਂ ਅਸੀਂ ਨੋਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਚੱਲ ਰਹੀਆਂ ਨੇ, ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਹੈ। ਸਾਡੇ ਰਾਹ ਜਾਂਦੇ ਸਾਡੇ ਨਾਲ ਕੀ ਹੁੰਦਾ ਹੈ, ਦੁਕਾਨ ਦੇ ਅੱਗੋਂ ਲੰਘਦੇ ਜਦੋਂ ਹੁੱਲੜਬਾਜ਼ੀਆਂ ਕਰਦੇ ਨੇ, ਜੇ ਕਿਤੇ ਗੱਡੀ 'ਚ ਦੇਖ ਲੈਂਦੇ ਲੋਕ ਕੀ ਫਾਲਤੂ ਕਮੈਂਟਰੀਆਂ ਕਰਨ ਲੱਗ ਜਾਂਦੇ ਨੇ। ਜੋ ਕੁਝ ਅਸੀਂ ਫੇਸ ਕਰ ਰਹੇ ਹਾਂ ਉਹ ਸ਼ਾਇਦ ਅਗਰ ਕੋਈ ਇੱਕ ਸੈਕਿੰਡ ਲਈ ਵੀ ਆ ਜਾਏ ਨਾ, ਸਾਡੇ ਨਾਲ ਖੜਾ ਹੋਵੇ ਤੇ ਉਹ ਬੰਦਾ ਅੰਦਰੋਂ ਟੁੱਟ ਜਾਵੇ, ਖਤਮ ਹੋ ਜਾਵੇ। ਸਾਨੂੰ ਪਤਾ ਅਸੀਂ ਕਿਵੇਂ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਅਸੀਂ ਕਿਰਤ ਕਰ ਰਹੇ ਹਾਂ, ਕਦੇ ਕਿਸੇ ਨੂੰ ਫਾਲਤੂ ਕੋਈ ਗੱਲ ਨਹੀਂ ਕਰਦੇ। ਆਹ ਰੀਲ ਵਾਲੀ ਗੱਲ ਮੈਂ ਕਦੇ ਵੀ ਕਿਸੇ ਦਾ ਦਿਲ ਦੁਖਾਉਣ ਲਈ ਪਹਿਲੀ ਗੱਲ ਤੇ ਰੀਲ ਨਹੀਂ ਪਾਈ। ਔਰ ਮੈਨੂੰ ਦੁਨੀਆ ਨੂੰ ਬੋਲਣ ਦਾ, ਦੇਖੋ ਮੇਰੇ ਭਾਵੇਂ ਕੋਈ ਹੇਟਰ ਵੀ ਹੈ ਤੇ ਭਾਵੇਂ ਕੋਈ ਸਪੋਰਟ ਕਰਨ ਵਾਲਾ ਵੀ ਹੈ, ਮੈਂ ਕਿਸੇ ਲਈ ਵੀ ਨਹੀਂ ਪਾਈ ਇਹ ਵੀਡੀਓ, ਇਹ ਜਸਟ ਮੇਰੇ ਲਈ ਇੱਕ ਪ੍ਰਮੋਸ਼ਨ ਸੀ, ਮੈਂ ਪ੍ਰਮੋਸ਼ਨ ਦੇ ਤੌਰ ਤੇ ਪਾਈ। ਪਰ ਜੋ ਇਹਨਾਂ ਨੇ ਕੀਤਾ ਆ ਕੇ, ਤੁਸੀਂ ਪਹਿਲੇ ਤੇ ਟੇਬਲਾਂ ਦੇ ਉੱਤੇ ਚੜ੍ਹ ਕੇ ਆ ਕੇ ਬਹਿ ਗਏ ਤੁਸੀਂ, ਮਤਲਬ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ। ਭਾਈ ਸਾਹਿਬ ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ, ਮੇਰੇ ਅੰਦਰ ਕੀ ਸਿੱਖੀ ਹੈ। ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਹ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ। ਔਰ ਦੂਸਰੀ ਗੱਲ, ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ, ਮੈਂ ਬਾਰ-ਬਾਰ ਉਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ, ਅਸੀਂ ਹਸਬੈਂਡ ਵਾਈਫ ਸੀ, ਕੋਈ ਬਗਾਨਾ ਨਹੀਂ ਸੀ। ਔਰ ਦੂਸਰੀ ਚੀਜ਼, ਉਹ ਵੀਡੀਓ ਪਿੱਛੇ ਜੀ ਇੱਕ ਗੱਲ ਹੋਰ ਕਲੀਅਰ ਕਰ ਦਿੰਦਾ, ਸਭ ਲੋਕ ਕਹਿੰਦੇ ਪਏ ਸੀ ਕਿ ਕੁੜੀਆਂ ਦੇ ਉੱਤੇ ਲਾਇਆ ਗਿਆ ਇਲਜ਼ਾਮ, ਕੁੜੀਆਂ ਦੇ ਉੱਤੇ। ਮੈਂ ਪਤਾ ਕੀ ਹੈ, ਮੈਂ ਤੁਹਾਨੂੰ ਮੇਰਾ ਨਾ ਇੱਕ ਨਜ਼ਰੀਆ, ਮੇਰੀ ਇੱਕ ਸੋਚ ਇਦਾਂ ਦੀ ਹੈ, ਮੈਂ ਉਹਨਾਂ ਕੁੜੀਆਂ ਤੇ ਬੜਾ ਵਿਸ਼ਵਾਸ ਕਰਦਾ ਸੀਗਾ। ਮੈਂ ਕਹਿੰਦਾ ਸੀ, ਮੇਰਾ ਅਨਮੋਲ ਵੀਰੇ ਦੀ ਵੀਡੀਓ 'ਚ ਨਾ ਕਲੀਅਰ ਨਹੀਂ ਹੋਇਆ ਕਿ ਮੇਰਾ ਮਨ ਨਹੀਂ ਮੰਨਦਾ, ਬਟ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਨਾ ਪੁਲਿਸ ਨੇ, ਸਬੂਤਾਂ ਦੇ ਤੌਰ ਤੇ ਕੀਤਾ ਵਾ, ਬਿਨਾਂ ਸਬੂਤ ਦੇ ਤੌਰ ਤੇ ਕਿਸੇ ਨੂੰ ਵੀ ਮਤਲਬ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਪੁਲਿਸ ਕੋਲ ਬਕਾਇਦਾ ਸਬੂਤ ਸੀਗੇ, ਪੁਲਿਸ ਕੋਲ ਬਕਾਇਦਾ ਹਰ ਚੀਜ਼ ਸੀਗੀ। ਪੁਲਿਸ ਪਾਗਲ ਨਹੀਂ ਹੈ ਕਿ ਕਿਸੇ ਨੂੰ ਵੀ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਰੀਜ਼ਨ ਤੋਂ ਜਾ ਕੇ ਕਿਸੇ ਨੂੰ ਅਰੈਸਟ ਕਰ ਲਏ। ਔਰ ਬੜੇ ਲੋਕਾਂ ਨੇ ਅਨਮੋਲ ਵੀਰੇ ਲਈ ਵੀ ਕਹਿ ਦਿੱਤਾ ਕਿ ਅਨਮੋਲ ਵੀਰੇ ਨੇ ਲੱਖ ਰੁਪਏ ਲੈ ਕੇ ਪੋਡਕਾਸਟ ਕੀਤਾ। ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਉਸ ਇੰਨੀ ਸੋਹਣੀ ਚੰਗੀ ਪਰਸਨੈਲਿਟੀ ਨੂੰ ਬਿਨਾਂ ਗੱਲ ਤੋਂ ਬਦਨਾਮ ਨਾ ਕਰੋ। ਉਹ ਬੰਦਾ ਕਿਸੇ ਦਾ ਭਲਾ ਕਰਨ ਲਈ ਅੱਗੇ ਆਂਦਾ, ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ, ਉਹਦੀ ਇਮੇਜ ਵੀ ਖਰਾਬ ਕਰਦੇ ਹੋ। ਮੈਨੂੰ ਜੈਨੂਅਨਲੀ ਪੋਡਕਾਸਟ ਕਰਨ ਤੋਂ ਬਾਅਦ ਇੰਨਾ ਦੁੱਖ ਲੱਗਿਆ ਕਿ ਯਾਰ ਉਸ ਬੰਦੇ ਨੇ ਕੀ ਇੱਦਾਂ ਦਾ ਮਾੜਾ ਕਰ ਦਿੱਤਾ। ਉਸ ਬੰਦੇ ਨੇ ਮੇਰੇ ਲਈ ਆਵਾਜ਼ ਉਠਾਈ, ਸੱਚ ਦੀ ਆਵਾਜ਼ ਉਠਾਈ। ਜੇ ਮੈਂ ਗਲਤ ਹੁੰਦਾ, ਮੇਰਾ ਬੰਦਾ ਕਦੇ ਸਟੈਂਡ ਨਾ ਲੈਂਦਾ। ਉਹ ਪਰਸਨ ਅੱਜ ਵੀ ਇਦਾਂ ਦਾ ਇਨਸਾਨ ਹੈ ਅਨਮੋਲ ਵੀਰਾ, ਕਿ ਜੇ ਮੈਂ ਗਲਤ ਆ ਨਾ, ਮੇਰੇ ਮੂੰਹ ਤੇ ਮੈਨੂੰ ਗਲਤ ਕਹਿ ਦੂਗਾ। ਉਸ ਵੀਡੀਓ ਲਈ ਮੇਰੀ ਉਹਨਾਂ ਨਾਲ ਗੱਲ ਵੀ ਹੋਈ, ਉਹਨਾਂ ਨੇ ਮੈਨੂੰ ਬੋਲਿਆ, ਕਹਿੰਦੇ ਤੈਨੂੰ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਚਾਹੀਦੀ। ਮੈਂ ਕਿਹਾ ਸੌਰੀ ਵੀਰੇ, ਪਰ ਮੇਰੇ ਇਦਾਂ ਦਾ ਮਾਈਂਡ 'ਚ ਕੋਈ ਇੰਟੈਂਸ਼ਨ ਹੀ ਨਹੀਂ ਸੀਗੀ, ਮੇਰੇ ਤੋਂ ਵੀਡੀਓ ਪੈ ਗਈ। ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਇਹ ਗੱਲ ਸਮਝਾਈ ਵੀ ਕਿ ਵੀਰੇ ਤੂੰ ਆਹ ਵੀਡੀਓ ਗਲਤ ਪਾਤੀ ਹੈ। ਕਹਿੰਦੇ ਜਿੱਥੇ ਤੂੰ ਸਹੀ ਹੈ ਮੈਂ ਤੇਰੇ ਨਾਲ ਆ, ਪਰ ਜਿੱਥੇ ਤੂੰ ਗਲਤ ਹੈ ਮੈਂ ਤੈਨੂੰ ਗਲਤ ਕਵਾਂਗਾ। ਮੈਂ ਚਲੋ ਮੈਂ ਕਿਹਾ ਠੀਕ ਹੈ ਜੀ, ਮੈਂ ਉਹ ਵੀਡੀਓ ਇਸ ਟਾਈਮ ਡਿਲੀਟ ਕਰ ਚੁੱਕਿਆ ਹੋਇਆ, ਠੀਕ ਹੈ। ਬਟ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਸਾਡੀ ਹਰ ਛੋਟੀ ਛੋਟੀ ਚੀਜ਼ ਨੂੰ ਜੇ ਹਊਆ ਬਣਾਓਗੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੁਝ ਲੋਕ ਕਹਿ ਰਹੇ ਨੇ ਕਿ ਦੁਨੀਆ ਨੂੰ ਬੋਲਿਆ ਗਿਆ ਔਰ ਕੁਝ ਲੋਕ, ਬੜੇ ਲੋਕਾਂ ਨੇ ਖੜੇ ਹੋ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਫੇਸਬੁੱਕ ਜਾਂ YouTube monetisation ਬੰਦ ਕਰ ਦੇ, ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਜਾਂ ਜਿੰਨੀਆਂ ਵੀ ਮੇਰੇ ਖਿਲਾਫ ਨਿਊਜ਼ਾਂ ਬਣਦੀਆਂ ਨੇ ਨਾ, ਸਾਰੀਆਂ ਬੰਦ ਹੋ ਜਾਣਗੀਆਂ। ਸਾਰਿਆਂ ਨੂੰ ਜੋ ਜੋ ਲੋਕ ਸਾਨੂੰ ਹਰਾਸ ਕਰਨ ਦਾ ਕੋਈ ਨਾ ਕੋਈ ਵੀ ਮੌਕਾ ਨਹੀਂ ਛੱਡਦੇ, ਹੱਥ ਜੋੜ ਕੇ ਬੇਨਤੀ ਯਾਰ, ਪਰ ਬਹੁਤ ਪਰੇਸ਼ਾਨ ਹੋਏ ਪਿਆ, ਬਹੁਤ ਦੁਖੀ ਹੋਏ ਪਿਆ। ਕਿਸੇ ਪਾਸੇ ਤੁਸੀਂ ਮੰਨੋਗੇ, ਘਰ ਜਾਂਦੇ ਆ, ਘਰ ਆਂਦੇ ਜਾਂਦੇ ਸਾਨੂੰ ਇੰਨਾ ਜ਼ਿਆਦਾ ਔਖਾ ਹੁੰਦਾ, 3600 ਚੀਜ਼ਾਂ ਅਸੀਂ ਫੇਸ ਕਰਦੇ ਹਾਂ, ਕੀ ਕੀ ਦੱਸਦੇ ਫਿਰੀਏ ਤੁਹਾਨੂੰ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜੋ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ। ਅਸੀਂ ਜੋ ਕੁਝ ਪਬਲਿਕ ਵਿੱਚ ਰਹਿ ਕੇ ਫੇਸ ਕਰਦੇ ਆ ਨਾ, ਸਾਨੂੰ ਪਤਾ ਅਸੀਂ ਕੀ ਕੁਝ ਫੇਸ ਕਰਕੇ ਜ਼ਿੰਦਗੀ ਕੱਟ ਰਹੇ ਹਾਂ। ਫਿਰ ਵੀ ਅਸੀਂ ਖੜੇ ਹੋਏ ਹਾਂ। ਤੁਸੀਂ ਇਹ ਚੀਜ਼ ਨਹੀਂ ਦੇਖਦੇ ਕਿ ਯਾਰ ਉਹ ਬੰਦੇ ਫਿਰ ਵੀ ਖੜੇ ਹੋਏ ਨੇ ਯਾਰ, ਕਿ ਤੁਹਾਡੇ 2 ਮਿੰਟ ਦਾ ਮਜ਼ਾਕ ਬਹੁਤ ਘੱਟ ਕਰਦੇ। ਮੈਂ ਬਾਰ-ਬਾਰ ਇੱਕੋ ਗੱਲ ਨਹੀਂ ਬੋਲਣਾ ਚਾਹੁੰਦਾ ਯਾਰ ਕਿ ਬੰਦਾ ਸਿੰਪਥੀ ਲੈ ਰਿਹਾ। ਮੈਨੂੰ ਕਿਸੇ ਤਰੀਕੇ ਦੀ ਸਿੰਪਥੀ ਨਹੀਂ ਚਾਹੀਦੀ। ਮੈਨੂੰ ਸਿਰਫ ਇਹ ਹੈ ਕਿ ਯਾਰ ਬਿਨਾਂ ਰੀਜ਼ਨ ਤੋਂ ਬਦਨਾਮ ਨਾ ਕਰੋ। ਸਿੰਪਥੀ ਮੈਨੂੰ ਨਹੀਂ ਚਾਹੀਦੀ ਤੁਹਾਡੇ ਤੋਂ ਕਿਸੇ ਵੱਲੋਂ ਵੀ, ਮੈਨੂੰ ਬਿਨਾਂ ਗੱਲੋਂ ਬਦਨਾਮ ਨਾ ਕਰੋ ਸਾਡੇ ਪਰਿਵਾਰ ਨੂੰ। ਅਸੀਂ ਬੜੇ ਸੋਹਣੇ ਢੰਗ ਨਾਲ ਜੀਂਦੇ ਸੀ, ਸਾਨੂੰ ਸੋਹਣੇ ਢੰਗ ਨਾਲ ਸਾਡੀ ਦੁਬਾਰਾ ਜ਼ਿੰਦਗੀ ਜੀ ਲੈਣ ਦਿਓ। ਬਸ ਇੰਨੀ ਕੁ ਗੱਲ ਕਹੂੰਗਾ। ਸਤਿ ਸ਼੍ਰੀ ਅਕਾਲ।